ਕਿਸਾਨ ਭਰਾਵਾਂ ਨੂੰ, ਡੈਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਹੜਾ ਅੱਜ ਦਾ ਆਪਾਂ ਟੌਪਿਕ ਲੈ ਕੇ ਆਏ ਆ ਲੇਵੇ ਨੂੰ ਵੱਡਾ ਕਰਨ ਵਾਸਤੇ, ਅਗਰ ਸਾਡੇ ਪਸ਼ੂ ਦਾ ਪੰਜਾਬੀ ਦੇ ਵਿੱਚ ਕਹਿ ਦਈਏ ਭਾਂਡਾ ਵੱਡਾ ਹੋਊਗਾ ਭਾਈ, ਦੁੱਧ ਫੇਰ ਹੀ ਸਮਾਊਗਾ ਨਾ। ਅਗਰ ਸਾਡੇ ਕੋਲੇ ਭਾਂਡਾ ਹੀ ਛੋਟਾ ਹੋਇਆ ਤਾਂ ਉਹਦੇ ਵਿੱਚ ਕੀ ਦੁੱਧ ਸਮਾਊਗਾ? ਉਹਨੂੰ ਆਰਡਰ ਨੂੰ ਵੱਡਾ ਕਰਨਾ ਆਪਣਾ। ਜੇ ਭਾਂਡਾ ਵੱਡਾ ਬਣਾਵਾਂਗੇ, ਅਗਰ ਉਹ ਖੁਰਾਕ ਦੇਵਾਂਗੇ ਤਾਂ ਹੀ ਆਪਾਂ ਨੂੰ ਭਾਈ ਦੁੱਧ ਦੇਊਗਾ। ਇਹ ਵੀ ਆਰਡਰ ਵਧਾਉਣਾ, ਇਹ ਵੀ ਫੇਰ ਇੱਕ ਤਾਂ ਹੀ ਦੁੱਧ ਵਾਲੇ ਪਸ਼ੂ ਦੀ ਨਿਸ਼ਾਨੀ ਹੁੰਦੀ ਆ। ਅਗਰ ਉਹਨੂੰ ਵੇਚਾਂਗੇ 10 ਰੁਪਏ ਆਪਣੇ ਵੱਧ ਵੱਟੇ ਜਾਣਗੇ, ਅਗਰ ਭਾਂਡਾ ਛੋਟਾ ਹੋਊਗਾ ਤਾਂ 10 ਰੁਪਏ ਆਪਣੇ ਘੱਟ ਵੱਢੇ ਜਾਣਗੇ। ਉਵੇਂ ਜਿਵੇਂ ਆਪਾਂ ਤੁਹਾਨੂੰ ਵਿਸਤਾਰ ਦੇ ਵਿੱਚ ਅੱਜ ਆਪਾਂ ਦੱਸ ਦਿੰਨੇ ਆਂਗੇ, ਜਿਵੇਂ ਕਿ ਨਿੰਬੂ ਦਾ ਛਿਲਕੇ ਦਾ ਆਪਾਂ ਪਾਊਡਰ ਬਣਾਉਣਾ ਹੈਗਾ। ਇਹ ਸੁੱਕਾ ਪਾਊਡਰ ਆਪਾਂ ਨੂੰ ਮਿਲੂਗਾ ਭਾਈ ਪੰਸਾਰੀ ਕੋਲੋਂ। ਜੇ ਆਪਾਂ ਊਂ ਲੈਣੇ ਹੋਣ ਨਿੰਬੂ ਤਾਂ ਨਿੰਬੂ ਆਪਾਂ ਨੂੰ ਸੁਕਾਉਣੇ ਪੈਣਗੇ ਛਾਵੇਂ। ਜਿਹਨੇ ਵੀਰ ਨੇ ਭਾਈ ਨੇ ਪਾਊਡਰ ਬਣਾਉਣਾ ਹੈ ਤੇ ਨਿੰਬੂ ਬਣਾਉਣੇ ਆ ਤਾਂ ਉਹ ਛਾਵੇਂ ਸੁਕਾ ਕੇ ਬਣੂਗਾ। ਐ ਨਹੀਂ ਮਤਲਬ ਵੀ ਬਣਨਾ ਵੀ ਜੇ ਆਪਾਂ ਕਹੀਏ ਵੀ ਧੁੱਪੇ ਸੁੱਕ ਕੇ ਬਣ ਜਾਊਗਾ। ਫੇਰ ਕੀ ਲੈਣੇ ਆ ਆਪਾਂ? ਛਿਲਕਾ ਲੈਣਾ ਹੈਗਾ। ਆਪਾਂ 500 ਗ੍ਰਾਮ ਛਿਲਕਾ ਲੈ ਲਿਆ ਤੇ ਖੰਡ ਲੈ ਲਈ ਆਪਾਂ 1 ਕਿਲੋ ਤੇ ਸੁੱਕੇ ਔਲਿਆਂ ਦਾ ਪਾਊਡਰ ਲੈ ਲਿਆ ਆਪਾਂ 700 ਗ੍ਰਾਮ ਤੇ ਇਹ ਸੁੱਕੇ ਔਲਿਆਂ ਦਾ ਆਪਾਂ ਪਾਊਡਰ ਲੈ ਲਿਆ ਹੈਗਾ 700 ਗ੍ਰਾਮ। ਤੇ ਇਹਨੂੰ ਕੀ ਕਰਨਾ ਹੈਗਾ ਭਾਈ, ਆਪਾਂ 50 ਗ੍ਰਾਮ ਆਪਾਂ ਹਰ ਰੋਜ਼ ਆਪਾਂ ਦੇਣਾ ਹੈਗਾ। ਕਿੰਨਾ ਦੇਣਾ ਇਹ ਆਪਾਂ? 50 ਗ੍ਰਾਮ ਰੋਜ਼ ਦਾ ਆਪਾਂ ਇਹਨੂੰ ਦੇ ਸਕਦੇ ਹੋ। ਥੋੜੀ ਜਿਹੀ ਵਿਸਤਾਰ ਤੇ ਇਹ ਆ, ਜਿਵੇਂ ਕਿ ਆਪਣੇ ਤਿੰਨ ਚੈਨਲ ਆਂਗੇ, YouTube, Instagram ਤੇ Facebook, ਇਹਨਾਂ ਨੂੰ ਤੁਸੀਂ ਬਹੁਤ ਭਰਪੂਰ ਹੰਗਾਰਾ ਦਿੰਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਮੇਰੇ ਵੱਡੇ ਬਜ਼ੁਰਗਾਂ ਦਾ, ਮੇਰੀਆਂ ਭੈਣਾਂ ਦਾ, ਬੀਬੀਆਂ ਦਾ, ਮਾਤਾ ਦਾ, ਸਭ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਇਹਨਾਂ ਨੂੰ ਤੁਸੀਂ ਹੰਗਾਰਾ ਦਿੰਦੇ ਹੋ ਭਾਈ, ਉਹਦੇ ਉੱਤੇ ਵੀਡੀਓ ਵੇਖਦੇ ਹੋ, ਉਤਸ਼ਾਹ ਦਿੰਦੇ ਹੋ। ਤੁਹਾਡੇ ਉਤਸ਼ਾਹ ਦੇ ਉੱਤੇ ਨਵੀਆਂ ਨਵੀਆਂ ਖੋਜਾਂ ਕਰਕੇ, ਨਵੀਆਂ ਨਵੀਆਂ ਮੈਂ ਜਾਣਕਾਰੀਆਂ ਇਕੱਠੀਆਂ ਕਰਕੇ ਵਿਸਤਾਰ ਦੇ ਵਿੱਚ ਲਿਆ ਕੇ ਮਤਲਬ ਤੁਹਾਡੇ ਤੱਕ ਪਹੁੰਚਾਉਣ ਦਾ ਮੇਰਾ ਉਤਸ਼ਾਹ ਤੁਹਾਡੇ ਉੱਤੇ ਆ, ਮੇਰਾ ਉਪਰਾਲਾ ਤੁਹਾਡੇ ਉੱਤੇ ਆ ਨਵੀਆਂ ਚੀਜ਼ਾਂ ਲਿਆਉਣ ਦਾ। ਜੇ ਤੁਸੀਂ ਮੈਨੂੰ ਉਤਸ਼ਾਹ ਦਿਓਗੇ, ਮੇਰੀਆਂ ਵੀਡੀਓ ਤੁਸੀਂ ਵੇਖਦੇ ਹੋ, ਮੈਨੂੰ ਭਾਈ ਉਹ ਜ਼ਿਆਦਾ ਕਮੈਂਟ ਕਮੁੰਟ ਵਾਲਾ ਤਾਂ ਮੈਨੂੰ ਪਤਾ ਨਹੀਂ ਲੱਗਦਾ ਵੀ ਕੀ ਕੁਛ ਲਾਇਕ ਲੂਕ ਕਹਿੰਦੇ ਆ। ਮੈਂ ਤਾਂ ਕਹਿੰਦਾ ਹੁੰਦੇ ਆ ਭਾਈ ਵੀ ਸਿੱਧਾ ਬਸ ਇਹ ਆ ਤਿੰਨੇ ਮੇਰੇ ਤਿੰਨੇ ਚੈਨਲਾਂ ਨੂੰ ਲਾਇਕ ਕਰ ਲਓ। ਬਸ ਮੈਂ ਤਾਂ ਇਹ ਕਹਿਣਾ ਹੁੰਦਾ ਵੀ ਲਾਇਕ ਕਰ ਦਿਓ, ਇੰਨਾ ਕੀ ਮੈਨੂੰ ਪਤਾ ਇਹਦੇ ਬਾਰੇ। ਇਹ ਹੁਣ ਆਪਾਂ ਦੱਸਦੇ ਆ, ਜਿਵੇਂ ਕਿ ਨਿੰਬੂ ਦਾ ਛਿਲਕਾ ਲਿਆ ਆਪਾਂ 500 ਗ੍ਰਾਮ ਤੇ ਖੰਡ ਲੈ ਲਈ ਆਪਾਂ ਮਤਲਬ ਕਿ 1 ਕਿਲੋ ਤੇ ਸੁੱਕੇ ਔਲੇ ਦਾ ਪਾਊਡਰ ਲੈ ਲਿਆ 700 ਗ੍ਰਾਮ। ਇਹਨੂੰ ਆਪਾਂ ਮਿਕਸ ਕਰਕੇ ਤੇ ਆਪਾਂ ਉਹ ਕਰ ਲਿਆ। ਜਿਵੇਂ ਕਿ ਭਾਈ ਖੰਡ ਨੂੰ ਆਪਾਂ ਇਹਦੀ ਥਾਂ ਤੇ ਬਰੀਕ ਖੰਡ, ਦੇਸੀ ਖੰਡ ਵੀ ਲੈ ਸਕਦੇ ਆਂਗੇ। ਉਹ ਦੇਸੀ ਖੰਡ ਲੈ ਲਓ ਤੇ ਇਹਨੂੰ ਪਾਊਡਰ ਬਣਾ ਕੇ ਸਾਰੇ ਨੂੰ ਮਿਕਸ ਕਰਕੇ ਕਿਸੇ ਇੱਕ ਡੱਬੀ ਦੇ ਵਿੱਚ ਪਾ ਲਓ। ਜਿਵੇਂ ਆਪਣੇ ਪਸ਼ੂ ਦੇ ਵਿੱਚ ਇੱਕ ਮਹੀਨਾ ਰਹਿ ਗਿਆ ਸੂਣ ਦਾ, ਠੀਕ ਹੈ ਜੀ, ਉਹਨੂੰ 50 ਗ੍ਰਾਮ, 50-60 ਗ੍ਰਾਮ ਉਹਨੂੰ ਦੇਣਾ ਸ਼ੁਰੂ ਕਰ ਦਿਓ ਪਹਿਲਾਂ ਹੀ। ਤਾਂ ਮਤਲਬ ਜੇ ਤੁਸੀਂ ਦਿਓਗੇ ਤੇ ਅਗਰ ਉਹਦਾ ਭਾਂਡਾ ਭਰਪੂਰ ਵੱਡਾ ਹੋਊਗਾ ਤੇ ਥਣ ਦਾ ਸਾਈਜ਼, ਥਣਾਂ ਦੀ ਗੈਪ ਔਰ ਪੂਰੀ ਐਨ ਚਮਕ, ਪੂਰਾ ਲਿਪਟੀਦਾਰ ਗੁੱਲੇ ਵਾਲਾ ਥਣ, ਪੂਰਾ ਮੋਟਾ ਐਨ ਪੂਰਾ ਵਧੀਆ ਕੱਢੂਗਾ, ਚਮੜੀ ਮੁਲਾਇਮ। ਉਹਨੇ ਕੀ ਕੰਮ ਕਰਨਾ ਭਾਈ? ਜਿਵੇਂ ਆਹ ਨਿੰਬੂ ਦਾ ਛਿਲਕਾ ਹੈਗਾ, ਇਹਨੇ ਮਤਲਬ ਵਿਟਾਮਿਨ ਸੀ ਹੁੰਦਾ, ਵਿਟਾਮਿਨ ਸੀ ਨੇ ਚਮੜੀ ਨੂੰ ਬਿਲਕੁਲ ਵਧੀਆ ਕਰ ਦੇਣਾ ਹੈਗਾ। ਜਿਵੇਂ ਕਿ ਹੁਣ ਸੁੱਕੇ ਔਲੇ ਆ ਗਏ, ਸੁੱਕੇ ਔਲੇ ਨੇ ਤਾਂ ਕੰਮ ਕਈ ਚੀਜ਼ਾਂ ਦੇ ਕੰਮ ਕਰਨੇ ਆ ਭਾਈ। ਇਹਨੇ ਮਿਹਦੇ 'ਚ ਜਾ ਕੇ ਮਿਹਦਾ ਵੀ ਸਹੀ ਕਰਨਾ ਹੈ ਔਰ ਭੁੱਖ ਵੀ ਵੱਧ ਲੱਗੂਗੀ ਔਰ ਹਾਜ਼ਮ ਵੀ ਕਰੂਗਾ ਪਸ਼ੂ। ਹਾਜ਼ਮੇ ਦੇ ਜਦੋਂ ਭਰਪੂਰ ਕੰਮ ਕਰੂਗਾ ਸੁੱਕਾ ਔਲਾ, ਤਾਂ ਇਹ ਕੰਮ ਕਰੂਗਾ। ਇੱਕ ਔਲੇ ਜਿਵੇਂ ਆਪਾਂ ਕਹਿ ਦਈਏ ਵੀ ਸਿਰ ਤੇ ਲਾ ਲਈਏ ਤਾਂ ਆਪਾਂ ਵਾਲ ਕਾਲੇ ਆ ਜਾਂਦੇ ਆ, ਪਿੰਡਾ ਕਾਲਾ ਕਰਨ ਦੇ, ਚਮੜੀ ਨੂੰ ਪੂਰਾ ਮਤਲਬ ਸੁਰੱਖਣ ਦੇ ਵਿੱਚ ਪੂਰਾ ਪੂਰਾ ਇਹਦਾ ਭਾਈ ਯੋਗਦਾਨ ਆਗਾ। ਇਹ ਚੀਜ਼ਾਂ ਜਿਵੇਂ ਤੁਹਾਨੂੰ ਆਪਾਂ ਵਿਸਤਾਰ ਨਾਲ ਦੱਸਦੇ ਆਂ ਖੋਜਾਂ ਕਰਕੇ ਵੀ ਕਿਵੇਂ ਆਪਾਂ ਅਡਰ ਵਧਾਉਣਾ ਹੈ। ਅਡਰ ਵਧਾਉਣਾ ਆਪਾਂ ਕੋਈ ਜ਼ਿਆਦਾ ਚੀਜ਼ਾਂ ਨਹੀਂ, ਦੋ ਚੀਜ਼ਾਂ ਪੰਸਾਰੀ ਦੇ ਉੱਤੋਂ ਲਿਆਓ ਤੁਸੀਂ ਜਾ ਕੇ, ਚੀਨੀ ਘਰੇ ਪਈ ਆ, ਤਿੰਨ ਚੀਜ਼ਾਂ ਹੈਗੀਆਂ, ਤਿੰਨੇ ਚੀਜ਼ਾਂ ਨੂੰ ਤੁਸੀਂ ਦੇ ਕੇ ਆ ਗਾਂ ਹੋਵੇ ਚਾਹੇ ਮੱਝ ਹੋਵੇ, ਕਿਸੇ ਦਾ ਵੀ ਤੁਸੀਂ ਲੇਵਾ ਵੱਡਾ ਕਰ ਸਕਦੇ ਹੋ, ਅਡਰ ਵੱਡਾ ਕਰ ਸਕਦੇ ਹੋ। ਥਣ ਪੂਰੇ ਓਕੇ, ਭਰਪੂਰ, ਚਮੜੀ ਵਗੈਰਾ ਸਾਰਾ ਕੁਛ ਓਕੇ ਦੀ ਰਿਪੋਰਟ ਮਿਲੂਗੀ ਭਾਈ, ਜੇ ਤੁਸੀਂ ਆਹ ਵੀਡੀਓ ਵੇਖ ਕੇ ਪੂਰੇ ਵਿਸਤਾਰ ਦੇ ਨਾਲ ਉਵੇਂ ਉਵੇਂ ਇਹ ਚੀਜ਼ਾਂ ਦਿਓਗੇ। ਜਿਵੇਂ 50 ਗ੍ਰਾਮ ਦੇਣਾ ਹੈਗਾ, ਉਸ ਤਰ੍ਹਾਂ ਇਹ ਦੇਣਾ ਹੈ। ਇਹਨੂੰ ਦਿਓ ਭਾਈ ਖਾਲੀ ਪੇਟ ਸਵੇਰ ਵੇਲੇ ਜਾਂ ਤੁਸੀਂ ਦੇ ਦਿਓ ਦੁਪਹਿਰ ਵੇਲੇ। ਉਹ ਥੋੜ੍ਹੀ ਜਿਹੀ ਸਾਵਧਾਨੀ ਤੁਸੀਂ ਜ਼ਰੂਰ ਕਰ ਲਿਓ ਵੀ ਜਿਵੇਂ ਉਸ ਤਰ੍ਹਾਂ ਦਿਓਗੇ ਤਾਂ ਉਹ ਵਿਧੀ ਦਾ ਪੂਰਾ ਥੋੜ੍ਹਾ ਜਿਹਾ ਵਧੀਆ ਦਿੱਤਾ ਜਾਂਦਾ ਹੈਗਾ ਔਰ ਪਸ਼ੂ ਦੇ ਹਾਜ਼ਮਾ ਆ ਜਾਂਦਾ, ਪਸ਼ੂ ਗਾਲਾ ਕਰ ਲੈਂਦਾ। ਅਗਰ ਪਸ਼ੂ ਜਿਵੇਂ ਗਾਲਾ ਕਰੂਗਾ ਨਾ, ਤਾਂ ਉਹ ਜਿਵੇਂ ਸੁੱਕਾ ਔਲੇ ਦਾ ਪਾਊਡਰ ਆ, ਉਹ ਤਾਂ ਬਹੁਤ ਜ਼ਿਆਦਾ ਕੰਮ ਕਰਦਾ ਹੈਗਾ। ਜਿਵੇਂ ਨਿੰਬੂ ਦਾ ਛਿਲਕਾ ਹੈ, ਨਿੰਬੂ ਦਾ ਛਿਲਕਾ ਵੀ ਹਾਜ਼ਮ, ਜਿਵੇਂ ਆਪਾਂ ਨਿੰਬੂ ਨਾਲ ਇੱਕ ਰੋਟੀ ਖਾ ਲਈ ਤਾਂ ਆਪਾਂ ਨੂੰ ਡਕਾਰ ਆ ਜਾਂਦਾ, ਉਵੇਂ ਹੀ ਪਸ਼ੂ ਨੂੰ ਜਿਵੇਂ ਅੰਦਰ ਜਾਊਗਾ, ਰੂਮਰ ਦੇ ਵਿੱਚ ਇਹ ਦੋਨੇ ਚੀਜ਼ਾਂ ਘੁੰਮਣਗੀਆਂ ਤਾਂ ਸੂਣ ਵਾਲਾ ਪਸ਼ੂ ਆਪੇ ਅਡਰ ਵੱਡਾ ਕਰੂਗਾ ਔਰ ਥਣ ਪੂਰਾ ਭਰਪੂਰ, ਪ੍ਰੈਸ਼ਰ ਪੂਰਾ, ਗੁੱਲੇ ਵਾਲੇ ਥਣ, ਤੁਹਾਡਾ ਪੂਰਾ ਭਰਿਆ ਹੋਊਗਾ ਜੋਸ਼ ਦੇ ਨਾਲ ਲੇਵਾ। ਅਗਰ ਤੁਸੀਂ ਇਹ ਸਹੀ ਢੰਗ ਨਾਲ ਵੀਡੀਓ ਵੇਖ ਕੇ, ਵੀਡੀਓ ਭਾਈ ਦੋ ਵਾਰੀ ਵੇਖ ਲਿਆ ਕਰੋ, ਉਹਦੇ ਨਾਲ ਤੁਹਾਨੂੰ ਪੂਰੀ ਜਾਣਕਾਰੀ ਆ ਜਾਂਦੀ ਆ। ਫਿਰ ਤੁਹਾਨੂੰ ਫੋਨ ਚੱਕਣ ਦੀ ਲੋੜ ਨਹੀਂ ਪੈਂਦੀ, ਫੋਨ ਕਰਨ ਦੀ ਲੋੜ ਨਹੀਂ ਪੈਂਦੀ। ਹੁਣ ਤਾਂ ਭਾਈ ਬੋਰਡ ਦੇ ਉੱਤੇ ਸਾਰੀਆਂ ਚੀਜ਼ਾਂ ਲਿਖੀਆਂ ਹੋਈਆਂ ਹੈਗੀਆਂ। ਆਹ ਵੇਖੋ, ਹਰੇਕ ਚੀਜ਼ ਲਿਖੀ ਵੀ ਆ ਕਿਵੇਂ ਕਿਵੇਂ ਦੇਣੀ ਆ, ਔਰ ਖੁਰਾਕ ਵੀ ਲਿਖਤੀ ਵੀ 50 ਗ੍ਰਾਮ ਰੋਜ਼ ਦੀ ਖੁਰਾਕ ਦੇਣੀ ਹੈਗੀ, ਉਹ ਵੀ ਮੈਂ ਲਿਖਤੀ, ਅਤੇ ਆਹ ਚੀਜ਼ ਵੀ ਲਿਖਤੀ ਵੀ ਕਾਹਦੇ ਵਾਸਤੇ ਦੇਣੀ ਆ। ਆਹ ਵੇ ਜਿਵੇਂ ਹੁਣ ਸਾਰਾ ਕੁਝ ਲਿਖਤਾ, 500 ਗ੍ਰਾਮ, 700 ਗ੍ਰਾਮ, 1 ਕਿਲੋ, ਇਹ ਸਾਰੀਆਂ ਚੀਜ਼ਾਂ ਲਿਖੀਆਂ। ਤੁਸੀਂ ਉਵੇਂ ਉਵੇਂ ਦੇ ਕੇ ਭਰਪੂਰ ਫਾਇਦਾ ਤੁਸੀਂ ਉਠਾ ਸਕਦੇ ਹੋਗੇ। ਜਿਵੇਂ ਕਿ ਮੇਰੇ ਆ ਤਿੰਨ ਚੈਨਲ ਆ, ਤਿੰਨ ਚੈਨਲਾਂ ਤੇ ਜਾ ਕੇ ਤੁਸੀਂ ਮਤਲਬ ਕੋਈ ਐਡ ਕਰਵਾਉਣੀ ਆ ਜਾਂ ਕੋਈ ਨਵਾਂ ਡੇਅਰੀ ਫਾਰਮ ਵਿਖਾਉਣਾ ਹੈ ਜਾਂ ਕਿਸੇ ਵੀਰ ਭਾਈ ਨੇ ਕੋਈ ਚਾਰ ਦੇ ਉੱਤੇ ਸੇਲ ਕਰਵਾਉਣੀ ਆ ਜਾਂ ਦੁਕਾਨ ਦੀ ਕਰਾਉਣੀ ਆ, ਕਿਸੇ ਕਿਸਮ ਦੀ ਵੀ ਕਰਵਾਉਣੀ ਆ, ਉਹ ਤੇ ਜਾ ਕੇ ਭਾਈ 9988 100715 ਤੇ ਜਾ ਕੇ ਆਪਦਾ ਨਾਮ, ਐਡਰੈਸ, ਸਾਰਾ ਪਤਾ ਲਿਖ ਸਕਦੇ ਹੋਗੇ। ਉਸ ਮੇਰੇ ਵੀਰ ਭਰਾ ਤੱਕ ਪਹੁੰਚ ਕਰ ਲਾਂਗੇ ਅਸੀਂ। ਤਾਂ ਇਸ ਚੈਨਲ ਮੇਰੇ ਵੇਖਣ ਦਾ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।